ਲਗਾਤਾਰ ਧਾਰੀਵਾਲ ਤੋਂ ਹਨੀ ਮਹਾਜਨ ਦੇ ਵੱਲੋਂ ਆਪਣੀ ਟੀਮ ਦੇ ਨਾਲ, ਜੋ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਯੂਥ ਪ੍ਰਧਾਨ ਹਨ, ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹਨ। ਪਿਛਲੇ ਦਿਨੀਂ ਵੀ ਅਲੱਗ-ਅਲੱਗ ਥਾਵਾਂ ਦੇ ਉੱਪਰ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਪਸ਼ੂਆਂ ਵਾਸਤੇ ਚਾਰਾ, ਘਰੇਲੂ ਸਮਾਨ, ਮੈਡੀਸਨ ਅਤੇ ਹੋਰ ਵੱਖ-ਵੱਖ ਪ੍ਰਕਾਰ ਦਾ ਸਮਾਨ, ਰਾਸ਼ਨ ਲੈ ਕੇ ਪਹੁੰਚੇ ਸਨ। ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਵੱਲੋਂ ਆਪਣੀ ਟੀਮ ਦੇ ਸਹਿਯੋਗ ਅਤੇ ਸਹਿਯੋਗੀ ਸੱਜਣਾਂ ਦੀ ਮਦਦ ਦੇ ਨਾਲ ਅੱਜ ਮਕੋੜਾ ਪੱਤਣ ਦੇ ਲਈ ਰਵਾਨਾ ਹੋਏ ਹਨ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ ਕਿ ਅੱਜ ਅਸੀਂ ਰਾਸ਼ਨ ਦੀਆਂ ਕਿੱਟਾਂ ਬਣਵਾਈਆਂ ਹਨ ਅਤੇ ਅਲੱਗ-ਅਲੱਗ ਅਤੇ ਲੋੜਵੰਦ ਪਰਿਵਾਰਾਂ ਨੂੰ ਪਹੁੰਚਾਉਣ ਜਾ ਰਹੇ ਹਾਂ। ਉਹਨਾਂ ਨੇ ਦੱਸਿਆ ਕਿ ਅੱਗੇ ਵੀ ਸਾਡੇ ਵੱਲੋਂ ਸ਼ਿਵ ਸੈਨਾ ਦੀ ਟੀਮ ਦੇ ਵੱਲੋਂ ਇਸੇ ਤਰ੍ਹਾਂ ਮਦਦ ਕੀਤੀ ਜਾਵੇਗੀ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਆ ਜਾਵੇਗਾ ਕਿ ਹੜ੍ਹ ਪੀੜਤਾਂ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਅਤੇ ਸਾਡੇ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਕੰਬਲ, ਕੱਪੜੇ ਤੇ ਹੋਰ ਘਰੇਲੂ ਸਮਾਨ ਹੜ੍ਹ ਪੀੜਤਾਂ ਤੱਕ ਪਹੁੰਚਾਇਆ ਜਾਵੇਗਾ। ਉਹਨਾਂ ਨੇ ਦੱਸਿਆ ਕਿ ਅੱਜ ਜੋ ਅਸੀਂ ਸਮਾਨ ਲੈ ਕੇ ਜਾ ਰਹੇ ਹਾਂ, ਇਸ ਦੇ ਵਿੱਚ ਜੋ ਮੇਰੇ ਗਨਮੈਨ ਹਨ, ਉਹਨਾਂ ਦਾ ਵੀ ਵੱਡਾ ਯੋਗਦਾਨ ਹੈ। ਅਖੀਰ ਵਿੱਚ ਉਹਨਾਂ ਨੇ ਧੰਨਵਾਦ ਕੀਤਾ ਜਿਨ੍ਹਾਂ ਲੋਕਾਂ ਨੇ ਇਸ ਕੰਮ ਦੇ ਵਿੱਚ ਹਨੀ ਮਹਾਜਨ ਦੀ ਮਦਦ ਕੀਤੀ ਹੈ।
ਉਹ ਅੱਜ ਜਿੱਦਣ ਦੇ ਜਿਹੜੇ ਹੜ੍ਹ ਆਣ ਡੇ ਆ, ਪਹਿਲਾਂ ਤਾਂ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਭੋਲੇਨਾਥ ਜੀ ਦੇ ਅੱਗੇ ਮੈਂ ਇਹ ਅਰਦਾਸ ਕਰਦਾ ਕਿ ਜਿਹੜੇ ਵੀ ਲੋਕ, ਜਿਹੜਾ ਦਾ ਜਿੰਨੀ ਵੀ ਕਰੋਪੀ ਕੁਦਰਤ ਦੀ ਜਿਹੜੀ ਮਾਰ ਪੈ ਰਹੀ ਆ, ਕਿ ਵਾਹਿਗੁਰੂ ਜੀ ਥੋੜੀ ਕਿਰਪਾ ਕਰੋ ਇਹਨਾਂ ਤੇ, ਕਿਉਂਕਿ ਜੋ ਹਾਲਾਤ ਬਣੇ ਪਏ ਲੋਕਾਂ ਦੇ, ਦੇਖ ਕੇ ਸਾਨੂੰ ਜਿਹੜਾ ਆਪਣੇ ਮਨ ਨੂੰ ਜਿਹੜੀ ਆ ਸ਼ਾਂਤੀ ਨਹੀਂ ਹੋ ਰਹੀ। ਹੁਣ ਮੇਰੇ ਨਾਲ ਮੇਰੇ ਸਾਥੀ ਸਾਰੇ ਹੀ, ਮੇਰੇ ਜਿਹੜੇ ਸੁਰੱਖਿਆ ਕਰਮੀ ਨੇ, ਇਹਨਾਂ ਨੇ ਵੀ ਬੜਾ ਸਹਿਯੋਗ ਕੀਤਾ। ਲਗਾਤਾਰ ਰੋਜ਼ ਹੀ ਅਸੀਂ ਰਾਸ਼ਨ ਲੈ ਕੇ ਜਾ ਰਹੇ ਹਾਂ। ਜੇ ਚਾਰੇ ਦੀ ਲੋੜ ਆ, ਜਿੱਦਾਂ ਗਗਨਦੀਪ ਸਿੰਘ ਜੀ ਲੇਹਲ ਸਰਪੰਚ ਤੋਂ, ਉਹਨਾਂ ਨੇ ਚਾਰੇ ਦੀਆਂ, ਚਾਰਾ ਖੜਿਆ, ਫੀਡ ਖੜੀ, ਬੜਾ ਕੁਝ ਖੜਿਆ। ਇਸੇ ਤਰ੍ਹਾਂ ਅੱਜ ਸਾਡੇ ਇੱਥੋਂ ਸਾਡੇ ਨੌਜਵਾਨਾਂ ਵੱਲੋਂ ਸਾਰਿਆਂ ਦੇ ਸਹਿਯੋਗ ਨਾਲ NRI ਵੀਰ ਸਰਤਾਜ ਭੁੱਲਰ ਤੇ ਰਿੱਕੀ ਮਲਹੋਤਰਾ, ਇਹਨਾਂ ਸਾਰੇ ਸਹਿਯੋਗ ਕਰ ਰਹੇ ਨੇ। ਅੱਜ ਅਸੀਂ ਚੱਲੇ ਹਾਂ ਮਕੋੜਾ ਪੱਤਨ ਪਾਰ, ਜਿਹੜਾ ਉੱਥੇ ਜਾ ਕੇ ਜਿਹੜਾ ਰਾਸ਼ਨ ਦਵਾਂਗੇ। ਜਿੱਦਾਂ ਅਸੀਂ ਪਹਿਲਾਂ ਸੁੱਕਾ ਰਾਸ਼ਨ ਦਿੱਤਾ ਸੀ, ਹੁਣ ਅਸੀਂ ਜਿੱਦਾਂ ਖੰਡ ਹੈ, ਆਟਾ, ਚਾਵਲ, ਤੇਲ ਹੈ, ਹੋਰ ਜਿਹੜੀ ਜਿੱਦਾਂ ਸਬਜ਼ੀਆਂ ਬਣਾਉਣ ਦੀ ਸਮੱਗਰੀ ਹੈ, ਜਿੱਦਾਂ ਹਲਦੀ, ਲੂਣ, ਮਿਰਚ, ਮਸਾਲੇ, ਸਾਰਾ ਕੁਝ ਹੀ, ਨਾਲ ਕਛੂਏ। ਮਤਲਬ ਜੋ ਅੱਜ ਹਾਲਾਤ ਬਣੇ ਨੇ, ਵੈਸੇ ਤਾਂ ਸਾਡੇ ਪੰਜਾਬੀ ਬੜੇ, ਸਾਡੇ ਜਿਹੜੇ ਪੰਜਾਬੀ ਆ, ਇਹ ਬਹੁਤ ਜ਼ਿਆਦਾ ਜਿਹੜੀ ਆ ਸੇਵਾ ਨੂੰ ਅੱਗੇ ਆ ਰਹੇ ਆ, ਜਿੱਦਾਂ ਮਾਲਵੇ ਚੋਂ, ਮਾਝਾ, ਸਾਰਾ ਹੀ ਲੋਕ, ਜਿੱਦਾਂ ਖਾਲਸਾ ਏਡ ਆ, ਪੂਰੀ ਮਦਦ ਕਰ ਰਹੀ ਆ। ਖਾਲਸਾ ਏਡ ਇੱਕ ਬਹੁਤ ਵੱਡੀ ਜਿਹੜੀ ਸੇਵਾ ਜਿਹੜੀ ਕਰਦੀ ਆ ਪੂਰੇ ਦੇਸ਼ 'ਚ, ਜਿੱਥੇ ਮਰਜ਼ੀ ਵਰਲਡ ਵਿੱਚ ਜੇ ਕੋਈ ਕਰੋਪੀ ਆਈ ਹੋਏ ਤੇ ਖਾਲਸਾ ਏਡ ਨਾਲ ਹੋ ਕੇ ਮਦਦ ਕਰਦੀ ਆ। ਇਸੇ ਤਰ੍ਹਾਂ ਸ਼ਿਵ ਸੈਨਾ ਵੱਲੋਂ ਅੱਜ ਜਿਹੜੀ ਆ ਅੱਜ ਅਸੀਂ ਰਾਸ਼ਨ ਖੜ ਰਹੇ ਆ। ਹੋਰ ਵੀ ਆਉਣ ਵਾਲੇ ਟਾਈਮ ਤੇ ਜਿੱਦਾਂ ਕੰਬਲ, ਬੈੱਡ ਸ਼ੀਟਾਂ, ਜਿਸ ਚੀਜ਼ ਨੂੰ ਵੀ ਲੋੜ ਆ ਤਾਂ ਸ਼ਿਵ ਸੈਨਾ ਅੱਗੇ ਆ ਕੇ ਮਦਦ ਕਰੇਗੀ।